ਬਿਜਲੀ ਖਪਤਕਾਰਾਂ ਨੂੰ ਲੈ ਕੇ ਲਿਆ ਗਿਆ ਫੈਸਲਾ ਤੇ ਇੱਕ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਕੀਤਾ ਗਿਆ ਵਾਧਾ।
ਹਾਲ ਇਹ ਹੋਇਆ ਹੋਇਆ, ਪੰਜਾਬੀ ਦੀ ਕਹਾਵਤ ਆ ਨਾ, ਨੰਗ ਪੁੱਤ ਚੋਰਾਂ 'ਚ ਖੇਡੇ। ਸਰਕਾਰ ਦਿਵਾਲੀਆ ਹੋਣ ਵੱਲ ਵਧ ਰਹੀ ਆ। ਪੈਟਰੋਲ ਵਧਾਇਆ, ਡੀਜ਼ਲ ਵਧਾਇਆ, ਫਿਰ ਤੁਸੀਂ ਇੱਕ ਗਰੀਬਾਂ ਨੂੰ ਰਿਆਇਤ ਦਿੱਤੀ ਹੋਈ ਸੀ ਕਿ ਛੇ ਸੌ ਯੂਨਿਟ ਤੋਂ ਜਿੰਨੇ ਉੱਪਰ ਤੁਸੀਂ ਤੁਹਾਡੇ ਘਰੇਲੂ ਖਪਤ ਦੇ ਹੋਣਗੇ ਉਹਨਾਂ ਦਾ ਬਿੱਲ ਭਰਨਾ ਪਊ, ਉਸ ਉਹ ਰਿਆਇਤ ਖਤਮ ਕਰਤੀ। ਜਿਹੜੇ ਇਹ ਦਾਅਵੇ ਕਰਦੇ ਸੀ ਨਾ ਕਿ ਪੈਸੇ ਅਸੀਂ ਖੱਡਾਂ ਚੋਂ ਕੱਢਾਂਗੇ, ਪੈਸੇ ਅਸੀਂ ਹੱਡਾਂ ਚੋਂ ਕੱਢਾਂਗੇ, ਕਿੱਥੇ ਗਏ ਜੀ? ਪਹਾੜਾਂ 'ਚ ਦੱਬੇ ਪਏ ਨੇ ਪੈਸੇ, ਖਜ਼ਾਨਾ ਉਹ ਕੱਢਾਂਗੇ ਜੀ ਅਸੀਂ। ਕੇਜਰੀਵਾਲ, ਚਲੋ ਹੇਠਲਿਆਂ ਦੀ ਗੱਲ ਛੱਡੋ, ਕੀ ਕਹਿ ਰਿਹਾ ਸੀ ਜੀ? ਵੀਹ ਹਜ਼ਾਰ ਕਰੋੜ ਅਸੀਂ ਕੱਢਾਂਗੇ ਜੀ ਰੇਤੇ ਚੋਂ। ਨਜਾਇਜ਼ ਮਾਈਨਿੰਗ ਉਸੇ ਤਰ੍ਹਾਂ ਚੱਲ ਰਹੀ ਹੈ। ਪ੍ਰਗਟ ਸਿੰਘ ਨੇ ਕਿੱਡਾ ਗੰਭੀਰ ਸਵਾਲ ਉਠਾਇਆ। ਤੁਸੀਂ ਬੱਸਾਂ ਦਾ ਮਾਫੀਆ ਤੋੜਨਾ ਸੀ, ਤੁਸੀਂ ਤਾਂ ਡਿੰਪੀ ਢਿੱਲੋਂ ਨੂੰ ਗਲ ਨਾਲ ਲਾ ਲਿਆ, ਜਿਹਨੂੰ ਅੱਜ ਤੱਕ ਬੱਸ ਮਾਫੀਆ ਕਹਿੰਦੇ ਹੁੰਦੇ ਸੀ। ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਨੇ ਉਹਦੇ ਵਿੱਚ ਪੰਜ ਸੌ ਗਜ ਤੋਂ ਘੱਟ ਦਾ ਜਿਹੜਾ ਪਲਾਟ ਆ ਉਹਨੂੰ ਰਜਿਸਟਰੀ ਕਰਾਉਣ ਲਈ ਐਨ ਓ ਸੀ ਦੀ ਲੋੜ ਨਹੀਂ। ਮਖੌਲ ਕਰ ਰਹੇ ਨੇ ਲੋਕ, ਕਲੋਨੀ ਗੈਰ ਕਾਨੂੰਨੀ, ਉਹਦੇ ਵਿੱਚ ਪਲਾਟ ਦੀ ਰਜਿਸਟਰੀ ਕਾਨੂੰਨੀ। ਤੁਸੀਂ ਵਾਅਦਾ ਕੀਤਾ ਵੀ ਆਹ ਕਰ ਦਾਂਗੇ, ਆਹ ਕਰ ਦਾਂਗੇ, ਇਹਦਾ ਮਤਲਬ ਜਾਂ ਤਾਂ ਤੁਹਾਨੂੰ ਅਕਲ ਹੀ ਨਹੀਂ ਸੀ। ਆ ਹੁਣ ਪਿੱਛੇ ਜੇ ਚੋਣਾਂ 'ਚ ਕਹਿੰਦੇ ਸੀ ਆ ਗਏ ਸੁੱਖ ਵਿਲਾਸ ਦੇ ਕਾਗਜ਼, ਦੇਖਿਓ ਕੀ ਕਰਦੇ ਆ, ਕੀ ਕਰਤਾ। ਆ ਹੁਣ ਕਿੱਡੇ ਗੰਭੀਰ ਸਵਾਲ ਉਠਾਏ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਜਿਹੜੀਆਂ ਸਿੱਟਾਂ ਸੀ ਕਿਵੇਂ ਸਿੱਟ ਹੋ ਗਈਆਂ ਉਹ ਮਸਲਿਆਂ ਤੇ। ਮਤਲਬ ਜਿਹੜੇ ਗੁਰੂ ਸਾਹਿਬ ਦੀ ਬੇਹੁਰਮਤੀ ਵਾਲਾ ਸੀ, ਚਾਹੇ ਉਹ ਬਹਿਬਲ ਕਲਾਂ ਸੀ, ਇੱਕ ਸਿੱਟ ਉੱਥੇ ਜਿਵੇਂ ਪਹਿਲਾਂ ਕਮੇਟੀ ਕੰਮ ਤੇ ਪਾਓ ਮਿੱਟੀ, ਸਿੱਟ ਦਾ ਮਤਲਬ ਮਸਲੇ ਦੇ ਉੱਤੇ ਬਹਿ ਜਾਓ। ਉਹਨੇ ਕਿਹਾ ਵੀ ਕੋਈ ਜਾਂਚ ਨਹੀਂ ਹੋ ਰਹੀ, ਦੱਸੋ।
ਪੰਜਾਬ ਕੈਬਨਿਟ 'ਚ ਲਏ ਗਏ ਫੈਸਲਿਆਂ ਦੀ ਚਰਚਾ ਖੂਬ ਹੋ ਰਹੀ ਹੈ। ਕੋਈ ਇਸ ਫੈਸਲੇ ਨੂੰ ਕਹਿ ਰਿਹਾ ਕਿ ਨਹੀਂ, ਇਹ ਤੇ ਹੁਣ ਲੋਕਾਂ ਦਾ ਬੋਝ ਵਧੇਗਾ ਇਸ ਦੇ ਨਾਲ ਜਿਹੜੇ ਲਏ ਗਏ ਫੈਸਲੇ ਹੈ। ਕੋਈ ਕਹਿ ਰਿਹਾ ਕਿ ਸਰਕਾਰ ਨੂੰ ਵਿੱਤੀ ਹਾਲਾਤ ਦੇਖ ਕੇ ਲਏ ਗਏ ਫੈਸਲੇ ਨੇ ਤੇ ਇਹ ਜਾਇਜ਼ ਨੇ ਕਿ ਨਾਜਾਇਜ਼ ਨੇ ਜਾਂ ਕਿਵੇਂ ਬੋਝ ਪਾਉਣਗੇ, ਇਸ ਤੇ ਵੀ ਗੱਲ ਕਰਨੀ ਹੈ। ਔਰ ਪੰਚਾਇਤੀ ਚੋਣਾਂ ਤੋਂ ਪਹਿਲਾਂ ਜੋ ਵਿਧਾਨ ਸਭਾ ਦੇ ਅੰਦਰ ਚਰਚਾ ਹੋਈ ਹੈ, ਮੁੱਖ ਮੰਤਰੀ bhagwant mann ਦੇ ਬੋਲ ਨੇ ਪੰਚਾਇਤਾਂ ਨੂੰ ਲੈ ਕੇ, ਉਸ ਦੇ ਉੱਤੇ ਵੀ ਗੱਲ ਕਰਾਂਗੇ। ਸਾਡੇ ਨਾਲ ਇਸ ਵਕਤ ਗੱਲਬਾਤ ਕਰਨ ਲਈ ਹਾਜ਼ਰ ਨੇ Malvinder Singh Mali ਜੀ। ਮਾਲੀ ਸਾਹਿਬ, ਕੈਬਨਿਟ ਦੇ ਤਾਜ਼ਾ ਫੈਸਲੇ ਜਿਸ ਦੇ ਵਿੱਚ ਖਾਸ ਕਰਕੇ ਬਿਜਲੀ ਖਪਤਕਾਰਾਂ ਨੂੰ ਲੈ ਕੇ ਲਿਆ ਗਿਆ ਫੈਸਲਾ ਤੇ ਇੱਕ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਕੀਤਾ ਗਿਆ ਵਾਧਾ, ਪਹਿਲੀ ਨਜ਼ਰ ਇਸ ਫੈਸਲਿਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸਿੱਧਮ ਸਿੱਧੇ ਫੈਸਲੇ ਨੂੰ ਲੋਕ ਵਿਰੋਧੀ ਫੈਸਲੇ ਕਿਹਾ ਜਾ ਸਕਦਾ। ਹਾਲ ਇਹ ਹੋਇਆ ਹੋਇਆ, ਪੰਜਾਬੀ ਦੀ ਕਹਾਵਤ ਆ ਨਾ, ਨੰਗ ਪੁੱਤ ਚੋਰਾਂ 'ਚ ਖੇਡੇ। ਸਰਕਾਰ ਦਿਵਾਲੀਆ ਹੋਣ ਵੱਲ ਵਧ ਰਹੀ ਆ। ਤੁਸੀਂ ਸਾਰੇ ਫੈਸਲਿਆਂ ਤੇ ਇੱਕ ਨਿਗਾਹ ਮਾਰੋ। ਪੈਟਰੋਲ ਵਧਾਇਆ, ਡੀਜ਼ਲ ਵਧਾਇਆ, ਫਿਰ ਤੁਸੀਂ ਇੱਕ ਗਰੀਬਾਂ ਨੂੰ ਰਿਆਇਤ ਦਿੱਤੀ ਹੋਈ ਸੀ ਕਿ ਛੇ ਸੌ ਯੂਨਿਟ ਤੋਂ ਜਿੰਨੇ ਉੱਪਰ ਤੁਸੀਂ ਤੁਹਾਡੇ ਘਰੇਲੂ ਖਪਤ ਦੇ ਹੋਣਗੇ ਉਹਨਾਂ ਦਾ ਬਿੱਲ ਭਰਨਾ ਪਊ, ਉਸ ਉਹ ਰਿਆਇਤ ਖਤਮ ਕਰਤੀ। ਇਹਨੂੰ ਕਿਹਾ ਇਹ ਜਾਂਦਾ ਵੀ ਸਮਾਂ ਤੇ ਇਹ ਉਹਨਾਂ ਨੂੰ ਬਿਜਲੀ ਦੀ ਬਚਤ ਕਰਨ ਲਈ ਮੌਕਾ ਦਿੱਤਾ ਤਾਂ ਕਿ ਉਹਨਾਂ ਦੇ ਛੇ ਸੌ ਯੂਨਿਟ ਤੋਂ ਨਾ ਜਾਣ। ਜੇ ਇੱਕ ਯੂਨਿਟ ਵੀ ਵੱਧ ਗਿਆ, ਐਂ ਇਹਨਾਂ ਨੇ ਦਿੱਲੀ 'ਚ ਕੀਤਾ ਸੀ ਪਹਿਲਾਂ, ਉਦੋਂ ਬਾਅਦ ਮੁੜ ਕੇ ਆਪਸ਼ਨਲ ਕਰਤੀ। ਜਿਹੜੇ ਇਹ ਦਾਅਵੇ ਕਰਦੇ ਸੀ ਨਾ ਕਿ ਪੈਸੇ ਅਸੀਂ ਖੱਡਾਂ 'ਚੋਂ ਕੱਢਾਂਗੇ, ਪੈਸੇ ਅਸੀਂ ਹੱਡਾਂ 'ਚੋਂ ਕੱਢਾਂਗੇ, ਕਿੱਥੇ ਗਏ ਜੀ? ਪਹਾੜਾਂ 'ਚ ਦੱਬੇ ਪਏ ਨੇ ਪੈਸੇ, ਖਜ਼ਾਨਾ ਉਹ ਕੱਢਾਂਗੇ ਜੀ ਅਸੀਂ। ਮਤਲਬ ਜੋ ਤੁਸੀਂ ਮਖੌਲ ਉਡਾ ਰਹੇ ਸੀ ਕੇਜਰੀਵਾਲ, ਚਲੋ ਹੇਠਲਿਆਂ ਦੀ ਗੱਲ ਛੱਡੋ, ਕੀ ਕਹਿ ਰਿਹਾ ਸੀ ਜੀ? ਵੀਹ ਹਜ਼ਾਰ ਕਰੋੜ ਅਸੀਂ ਕੱਢਾਂਗੇ ਜੀ ਰੇਤੇ ਚੋਂ। ਨਜਾਇਜ਼ ਮਾਈਨਿੰਗ ਉਸੇ ਤਰ੍ਹਾਂ ਚੱਲ ਰਹੀ ਹੈ, ਪ੍ਰਗਟ ਸਿੰਘ ਨੇ ਕਿੱਡਾ ਗੰਭੀਰ ਸਵਾਲ ਉਠਾਇਆ। ਚੌਂਤੀ ਹਜ਼ਾਰ ਅਸੀਂ ਕੱਢਾਂਗੇ ਸਰਕਾਰੀ ਖਰਚਿਆਂ ਚੋਂ। ਉਦਾਹਰਨ ਦਿੰਦੇ ਸੀ ਵੀ ਦਿੱਲੀ ਦਾ ਟੈਂਡਰ ਹੋਇਆ ਸੀ ਇੱਕ ਪੁਲ ਦਾ ਢਾਈ ਸੌ ਕਰੋੜ ਦਾ, ਜਦੋਂ ਇਹ ਦੁਬਾਰੇ ਦਿੱਤਾ ਉਹ ਟੈਂਡਰ ਸੀ ਜਿਹੜਾ ਡੇਢ ਸੌ ਕਰੋੜ ਦਾ ਰਹਿ ਗਿਆ, ਘੱਟ ਵੱਧ ਵੀ ਕਿਤੇ ਦੱਸ ਦਿੰਦੇ ਸੀ। ਹੁਣ ਤੱਕ ਤੁਸੀਂ ਇਹ ਦੱਸੋ ਵੀ ਪਹਿਲੀਆਂ ਸਰਕਾਰਾਂ ਨਾਲੋਂ ਤੁਹਾਡੇ ਕਿਹੜੇ ਟੈਂਡਰ ਜਿਹੜੇ ਕੰਮ ਨੇ ਉਹਨਾਂ ਨਾਲੋਂ ਘੱਟ ਨੇ, ਬਚਤ ਕੀ ਹੋਈ ਆ? ਹਕੀਕਤ ਇਹ ਆ ਵੀ ਜਿਹੜੀ ਕੈਗ ਦੀ ਰਿਪੋਰਟ ਆ ਉਹ ਇਹ ਕਹਿ ਰਹੀ ਆ ਵੀ ਛੱਬੀ ਹਜ਼ਾਰ ਕਰੋੜ ਤੱਕ ਘਾਟਾ ਤੁਹਾਡਾ ਆਮਦਨ ਤੇ ਖਰਚ ਦਾ ਫਰਕ ਆ। ਵੀਹ ਹਜ਼ਾਰ ਕਰੋੜ ਤੋਂ ਵੱਧ ਤੁਸੀਂ ਦੇਣਦਾਰ ਹੋ ਬਿਜਲੀ ਦੇ। ਹੁਣ ਉਹਦੇ ਵਿੱਚੋਂ ਮਤਲਬ ਪੈਸੇ ਪੂਰੇ ਕਿਵੇਂ ਕਰਨੇ ਨੇ? ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਉਹ ਤਾਂ ਕੋਈ ਕੀਤੀਆਂ ਨਹੀਂ। ਜਿਹੜਾ ਸੱਤ ਕਿਲੋ ਵਾਟ ਤੱਕ ਦਾ ਕਹਿੰਦੇ ਨੇ ਜਾਂ ਅੱਗੇ ਦਾ ਕਹਿੰਦੇ ਨੇ, ਬਿਜਲੀ ਮਹਿੰਗੀ ਕਰਤੀ ਉਹਨਾਂ ਦੀ ਵੀ। ਫਿਰ ਤੁਸੀਂ ਇਹ ਦੇਖੋ ਵੀ ਗੱਡੀਆਂ ਤੇ ਟੈਕਸ ਜਿਹੜਾ ਚਾਰ ਸਾਲ ਦਾ ਐਡਵਾਂਸ ਜਮ੍ਹਾਂ ਕਰਾਊ ਉਹਨੂੰ ਦਸ ਪਰਸੈਂਟ ਰਿਆਇਤ, ਅੱਠ ਸਾਲ ਦਾ ਕਰਾਊਗਾ ਉਹਨੂੰ ਵੀਹ ਪਰਸੈਂਟ ਰਿਆਇਤ। ਇਹਦਾ ਮਤਲਬ ਆਉਣ ਵਾਲੀ ਸਰਕਾਰ ਦੀ ਆਮਦਨ ਵੀ ਹੜੱਪੀ ਜਾ ਰਹੀ ਆ। ਜਿਹੜੇ ਵੀ ਹੋਊ ਇਹਨਾਂ ਦੀ ਆ ਜਾਂ ਕਿਸੇ ਦੀ, ਆਪਾਂ ਇਸ ਬਹਿਸ 'ਚ ਨਹੀਂ ਪੈਂਦੇ। ਪਹਿਲਾਂ ਸਰਕਾਰਾਂ ਨੇ ਇਹੀ ਕੀਤਾ ਨਾ ਜੀ, ਮੰਡੀ ਬੋਰਡ ਦੇ ਨਾਂ ਤੇ ਵੀਹ ਸਾਲਾਂ ਕਰਜ਼ਾ ਲੈ ਲਿਆ, ਆਮਦਨ ਦਿਖਾ ਕੇ, ਆਹ ਦਿਖਾ ਕੇ, ਆਹ ਦਿਖਾ ਕੇ। ਮਤਲਬ ਇਹ ਸਾਰੀ ਗੱਲ ਤੋਂ ਇਹ ਆ ਵੀ ਸਰਕਾਰ ਕੋਲੇ ਦੇਣ ਨੂੰ ਕੁਛ ਹੈ ਨਹੀਂ। ਜਿਹੜਾ ਵਿੱਤੀ ਘਾਟੇ ਦੀ ਆਪਾਂ ਗੱਲ ਕਰਦੇ ਆ, ਮਾਲੀ ਘਾਟੇ ਦੀ ਗੱਲ ਕਰਦੇ ਆ, ਉਹ ਹਨੂਮਾਨ ਦੀ ਪੂੰਛ ਵਾਂਗੂ ਵੱਧ ਰਿਹਾ, ਕਿਸੇ ਤੇ ਕੋਈ ਕੰਟਰੋਲ ਹੋਣ ਦੀ ਸੰਭਾਵਨਾ ਹੈ ਨਹੀਂ। ਆਰਥਿਕ ਪੱਖੋਂ ਪੰਜਾਬੀ ਆ ਜਿਹੜੇ ਉਹ ਨਿਚੋੜੇ ਜਾ ਰਹੇ ਆ।
ਵਿੱਤ ਮੰਤਰੀ ਨੇ ਦਾਅਵਾ ਵੀ ਪ੍ਰੈਸ ਕਾਨਫਰੰਸ 'ਚ ਇਹੀ ਕੀਤਾ ਕਿ ਇਸ ਦੇ ਨਾਲ ਸੂਬੇ ਦੀ ਆਮਦਨ ਦੇ ਵਿੱਚ ਵਾਧਾ ਹੋ ਜਾਣਾ ਚੌਵੀ ਸੌ ਤੋਂ ਤਿੰਨ ਹਜ਼ਾਰ ਕਰੋੜ ਰੁਪਏ ਦਾ, ਇਸ ਕਰਕੇ ਉਹ ਸਾਰੀ ਗੱਲ ਨੂੰ ਧਿਆਨ 'ਚ ਰੱਖ ਕੇ ਲਏ ਗਏ ਫੈਸਲੇ।
ਲੋਕਾਂ ਦੀ ਜੇਬ ਤਾਂ ਕੱਟੀ ਜਾਊ ਨਾ ਜੀ, ਆਮਦਨ 'ਚ ਤਾਂ ਵਾਧਾ ਹੋਣਾ ਹੀ ਹੋਣਾ, ਇਹ 'ਚ ਕੀ ਰੌਲਾ। ਪਰ ਕਰਨਾ ਕਿੱਥੋਂ ਸੀ ਆਮਦਨ 'ਚ ਵਾਧਾ? ਸ਼ਰਾਬ ਨੀਤੀ 'ਚੋਂ ਕਰਨਾ ਸੀ, ਫਿਰ ਤੁਸੀਂ ਖੱਡਾਂ 'ਚੋਂ ਕਰਨਾ ਸੀ, ਰੇਤੇ 'ਚੋਂ ਕਰਨਾ ਸੀ, ਫਿਰ ਤੁਸੀਂ ਹੋਰ ਇਹੋ ਜਿਹੇ ਆ ਜਿਹੜੇ ਮਾਫੀਏ ਨੇ ਉਹਨਾਂ ਨੂੰ ਤੋੜ ਕੇ ਕਰਨਾ ਸੀ, ਫਿਰ ਤੁਸੀਂ ਬੱਸਾਂ ਦਾ ਮਾਫੀਆ ਤੋੜਨਾ ਸੀ। ਤੁਸੀਂ ਤਾਂ ਡਿੰਪੀ ਢਿੱਲੋਂ ਨੂੰ ਗਲ ਨਾਲ ਲਾ ਲਿਆ ਜਿਹਨੂੰ ਅੱਜ ਤੱਕ ਬੱਸ ਮਾਫੀਆ ਕਹਿੰਦੇ ਹੁੰਦੇ ਸੀ। ਜਾਣੀ ਜਿੱਥੋਂ ਜਿੱਥੋਂ ਪੈਸਾ ਲਿਆਉਣਾ ਸੀ, ਜਿਹੜਾ ਕਹਿੰਦੇ ਸੀ ਲੁੱਟਦੇ ਨੇ, ਨਵਜੋਤ ਸਿੰਘ ਸਿੱਧੂ ਇਹੀ ਕਹਿੰਦਾ ਸੀ ਨਾ, ਅਮਨ ਕਾਨੂੰਨ ਤੋਂ ਬਿਨਾਂ ਸਾਰੇ ਮਸਲਿਆਂ ਦਾ ਹੱਲ ਖਜ਼ਾਨੇ ਦੀ ਚਾਬੀ ਆ।
ਘਰਲਾਂ ਬੰਦ ਕਰਨੀਆਂ ਨੇ। ਉਹ ਇਹ ਕਹਿੰਦਾ ਸੀ ਤਾਮਿਲਨਾਡੂ ਦੀ ਨੀਤੀ ਇਹ ਆ, ਸ਼ਰਾਬ ਨੀਤੀ ਇਹ ਆ, ਖੱਡਾਂ ਦੀ ਨੀਤੀ ਇਹ ਆ। ਉਹਦੇ ਵਿੱਚੋਂ ਕਿਵੇਂ ਰੁਜ਼ਗਾਰ ਵੀ ਮਿਲੂਗਾ, ਸਸਤਾ ਵੀ ਮਿਲੂ ਲੋਕਾਂ ਨੂੰ। ਜਿਹੜੇ ਵਿਚਾਲਲੇ ਪੈਸੇ ਬਣਾ ਰਹੇ ਨੇ ਉਹ ਉਹਨੂੰ ਠੱਲ ਪਊਗੀ। ਇੱਕ ਹੋਰ ਨਵਾਂ ਫੈਸਲਾ ਕਰਤਾ, ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਨੇ ਉਹਦੇ ਵਿੱਚ ਪੰਜ ਸੌ ਗਜ ਤੋਂ ਘੱਟ ਦਾ ਜਿਹੜਾ ਪਲਾਟ ਆ ਉਹਨੂੰ ਰਜਿਸਟਰੀ ਕਰਾਉਣ ਲਈ ਐਨ ਓ ਸੀ ਦੀ ਲੋੜ ਨਹੀਂ। ਮਖੌਲ ਕਰ ਰਹੇ ਨੇ ਲੋਕ। ਕਲੋਨੀ ਗੈਰ ਕਾਨੂੰਨੀ, ਉਹਦੇ ਵਿੱਚ ਪਲਾਟ ਦੀ ਰਜਿਸਟਰੀ ਕਾਨੂੰਨੀ, ਤੇ ਕਲੋਨੀ ਵਾਲੇ ਨੇ ਜਿਹੜੇ ਈ ਡੀ ਸੀ ਉਹਨਾਂ ਤੋਂ ਲਿਆ ਜਾਂਦਾ ਹੁੰਦਾ ਐਕਸਟਰਨਲ ਡਿਵੈਲਪਮੈਂਟ ਚਾਰਜ, ਨਾ ਉਹਨਾਂ ਨੇ ਉਹ ਕੋਈ ਦਿੱਤਾ। ਮਤਲਬ ਤੁਸੀਂ ਦੇਖੋ ਤਾਂ ਹੋ ਹੀ ਕੀ ਜਾ ਰਿਹਾ। ਪਹਿਲਾਂ ਵੱਡੇ ਵੱਡੇ ਲਾਇਸੈਂਸ ਲੈ ਲਏ ਜੀ, ਪੰਜ ਪਰਸੈਂਟ ਗਰੀਬ ਲੋਕਾਂ ਨੂੰ ਨੋ ਪ੍ਰੋਫਿਟ ਨੋ ਲੈਸ ਤੇ ਬਣਾ ਕੇ ਦੇਵਾਂਗੇ ਜੀ ਅਸੀਂ ਘਰ। ਮੁੜ ਕੇ ਪੰਜ ਤੋਂ ਢਾਈ ਪਰਸੈਂਟ ਕਰਾ ਲਏ, ਦਿੱਤੇ ਢਾਈ ਪਰਸੈਂਟ ਵੀ ਨਹੀਂ। ਨਾਲ ਗਰੀਬਾਂ ਨੂੰ ਸਹਾਇਤਾ ਦੇ ਨਾਂ ਤੇ ਸਰਕਾਰ ਤੋਂ ਰਿਆਇਤਾਂ ਲਈ ਜਾਂਦੇ ਹੋ, ਲੋਕਾਂ ਦੀਆਂ ਜੇਬਾਂ ਕੱਟੀ ਜਾਂਦੇ ਹੋ।
ਇਹ ਜਿਹੜੀ ਜੇਬ ਕੱਟਣ ਵਾਲੀ ਗੱਲ ਹੁਣ ਤੁਰੀ ਹੈ, ਇਹ ਪਹਿਲੀ ਵਾਰੀ ਤੇ ਹੋਇਆ ਨਹੀਂ ਕਿ ਪੁਰਾਣਿਆਂ ਨੂੰ ਧਿਆਨ 'ਚ ਰੱਖ ਕੇ ਕਿਹਾ ਜਾਂਦਾ ਕਿ ਬਾਕੀਆਂ ਨੇ ਵੀ ਖਜ਼ਾਨੇ 'ਚ ਜੇ ਵਾਧਾ ਨਹੀਂ ਕੀਤਾ, ਸਾਡੇ ਕੋਲ ਵੀ ਰਸਤਾ ਇਹ ਬਚਦਾ, ਕਿਉਂਕਿ ਅਫਸਰ ਤਾਂ ਸਲਾਹ ਦੇਣ ਵਾਲੇ ਪਹਿਲਾਂ ਵਾਲੇ ਹੀ ਹੈ ਜਿਹੜੇ ਹੁਣ ਨੇ।
ਨਹੀਂ ਦੇਖੋ, ਪਹਿਲਿਆਂ ਨੇ ਕੀਤਾ, ਬਿਲਕੁਲ ਪਹਿਲਿਆਂ ਨੇ ਕੀਤਾ। ਹੁਣ ਤੁਸੀਂ ਸੱਤਰ ਸਾਲ ਸੱਤਰ ਸਾਲ ਦੀ ਰਾਗ ਲਾਪੋਗੇ, ਪਹਿਲਿਆਂ ਨੂੰ ਰਿਜੈਕਟ ਕਰਕੇ ਤੁਹਾਨੂੰ ਲਿਆਂਦਾ ਨਾ, ਤੁਸੀਂ ਵਾਅਦਾ ਕੀਤਾ ਵੀ ਆਹ ਕਰ ਦਾਂਗੇ, ਆਹ ਕਰ ਦਾਂਗੇ। ਇਹਦਾ ਮਤਲਬ ਜਾਂ ਤਾਂ ਤੁਹਾਨੂੰ ਅਕਲ ਹੀ ਨਹੀਂ ਸੀ, ਤੁਹਾਨੂੰ ਇਹ ਸੀ ਵੀ ਕਿਹੜੀ ਗੱਲ ਕਹਿ ਕੇ ਲੋਕਾਂ ਦੀ ਭਾਵੁਕ ਕਰਕੇ ਵੋਟਾਂ ਮੁੱਛੀਆਂ ਜਾ ਸਕਦੀਆਂ, ਪਤਾ ਤੁਹਾਨੂੰ ਹੈ ਨਹੀਂ ਸੀ। ਤੁਸੀਂ ਤਾਂ ਇਹ ਵੀ ਕਹਿੰਦੇ ਸੀ ਜਿਹੜੇ ਪ੍ਰਾਈਵੇਟ ਥਰਮਲ ਨਾਲ ਸਮਝੌਤੇ ਕੀਤੇ ਹੋਏ ਆ ਅਸੀਂ ਉਹ ਰੱਦ ਕਰਾਂਗੇ, ਮੁੜ ਵਿਚਾਰਾਂਗੇ। ਬਿਜਲੀ ਮਹਿੰਗੀ ਵੀ ਖਰੀਦ ਰਹੇ ਨੇ, ਬਿਨਾਂ ਬਿਜਲੀ ਖਰੀਦੇ ਇਹ ਤੈਅ ਕਰ ਲਿਆ ਵੀ ਇੰਨੀ ਦੇ ਪੈਸੇ ਤੁਹਾਨੂੰ ਦੇਣੀ ਦੇਣੇ ਆ। ਸਤਾਈ ਸਤਾਈ ਅਠਾਈ ਅਠਾਈ ਸੌ ਕਰੋੜ ਆ ਜਿਹੜਾ ਉਹ ਦਿੱਤਾ ਜਾ ਰਿਹਾ। ਉਧਰ ਵੱਲ ਨੂੰ ਝਾਕਿਆ। ਉਦੋਂ ਤਾਂ ਇਹ ਕਹਿੰਦੇ ਸੀ ਨਾ ਮਿਲੇ ਹੋਏ ਨੇ ਕਾਰਪੋਰੇਟ ਨਾਲ। ਪਹਿਲਿਆਂ ਨਾਲੋਂ ਕੋਈ ਵੱਖਰਾ ਕਰਕੇ ਦਿਖਾਓ। ਸਵਾਲ ਇਹ ਆ, ਪਹਿਲਿਆਂ ਨੇ ਪੰਜਾਬ ਨੂੰ ਰਸਾਤਲ ਵੱਲ ਧੱਕਿਆ ਤਾਂ ਹੀ ਲੋਕਾਂ ਨੇ ਉਹਨਾਂ ਨੂੰ ਖੁਰਚਿਆ। ਇਹ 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 ਕਹਿਣਾ ਫਿਰ ਜਾਂ ਤਾਂ ਅਸਲ ਦੇ ਵਿੱਚ ਇਹਨਾਂ ਨੂੰ ਕੁਝ ਪਤਾ ਹੀ ਨਹੀਂ। ਜਿਹੜਾ ਇਹ ਕਹਿੰਦਾ ਮੈਨੂੰ ਸਾਰਾ ਪਤਾ, ਕਿਸੇ ਗੱਲ ਚੋਂ ਨਹੀਂ ਪਤਾ ਲੱਗ ਰਿਹਾ। ਆ ਹੁਣ ਪਿੱਛੇ ਜੇ ਚੋਣਾਂ 'ਚ ਕਹਿੰਦੇ ਸੀ ਆ ਗਏ ਸੁੱਖ ਵਿਲਾਸ ਦੇ ਕਾਗਜ਼, ਦੇਖਿਓ ਕੀ ਕਰਦੇ ਆ, ਕੀ ਕਰਤਾ। ਆ ਹੁਣ ਕਿੱਡੇ ਗੰਭੀਰ ਸਵਾਲ ਉਠਾਏ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਜਿਹੜੀਆਂ ਸਿੱਟਾਂ ਸੀ ਕਿਵੇਂ ਸਿੱਟ ਹੋ ਗਈਆਂ ਉਹ ਮਸਲਿਆਂ ਤੇ। ਮਤਲਬ ਜਿਹੜੇ ਗੁਰੂ ਸਾਹਿਬ ਦੀ ਬੇਹੁਰਮਤੀ ਵਾਲਾ ਸੀ, ਚਾਹੇ ਉਹ ਬਹਿਬਲ ਕਲਾਂ ਸੀ, ਇੱਕ ਸਿੱਟ ਉੱਥੇ ਜਿਵੇਂ ਪਹਿਲਾਂ ਕਮੇਟੀ ਕੰਮ ਤੇ ਪਾਓ ਮਿੱਟੀ, ਸਿੱਟ ਦਾ ਮਤਲਬ ਮਸਲੇ ਦੇ ਉੱਤੇ ਬਹਿ ਜਾਓ। ਉਹਨੇ ਕਿਹਾ ਵੀ ਕੋਈ ਜਾਂਚ ਨਹੀਂ ਹੋ ਰਹੀ, ਦੱਸੋ। ਜਵਾਬ ਕੀ ਆ ਮੁੱਖ ਮੰਤਰੀ ਦਾ? ਸਭ ਕੁਝ ਕਰ ਲਿਆ ਜੀ, ਦੇਖਿਓ ਤੁਸੀਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਉਹ ਕੀ ਮੈਨੂੰ ਤਾਂ ਸਮਝ ਨਹੀਂ, ਕਦੋਂ ਦੇਖेंगे ਜੀ ਅਸੀਂ ਕੀ ਕਰ ਲਿਆ, ਕੋਈ ਠੋਸ ਤਾਂ ਗੱਲ ਹੈ ਨਹੀਂ।
ਕਰਾਂਗੇ ਸ਼ਬਦ ਬਹੁਤ ਚੱਲ ਰਿਹਾ, ਜਿਹੜੀ ਗੱਲ ਦੇ ਉੱਤੇ ਸਵਾਲ ਕਰ ਲਓ ਤੇ ਉਸ ਦੇ ਉੱਤੇ ਕਿਹਾ ਜਾਂਦਾ ਮੰਤਰੀ ਵੱਲੋਂ ਵੀ, ਮੁੱਖ ਮੰਤਰੀ ਵੱਲੋਂ ਵੀ ਕਈ ਕਿ ਦਫਾ ਕਿਹਾ ਜਾ ਚੁੱਕਾ ਕਿ ਜਿਹੜੇ ਮੁੱਦੇ ਦੇ ਉੱਤੇ ਸਵਾਲ ਕਰੋ ਕਹਿੰਦੇ ਬਸ ਜਲਦੀ ਕਰਾਂਗੇ।
ਪਟਿਆਲੇ ਲੋਕ ਸਭਾ ਦੀ ਚੋਣ ਵੇਲੇ ਆਖਰੀ ਇਹਨਾਂ ਦਾ ਮਾਰਚ ਸੀ। ਭਗਵੰਤ ਮਾਨ ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਅਸੀਂ ਕੀ ਕੀ ਵਿਉਂਤਾਂ ਬਣਾਈ ਬੈਠੇ ਹਾਂ, ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ, ਰੰਗਲਾ ਪੰਜਾਬ। ਕੋਈ ਗੱਲ ਦਿਸਦੀ ਹੈ ਰੰਗਲੇ ਪੰਜਾਬ ਵਾਲੀ? ਇਹ ਚਲੋ ਇਹ ਤਾਂ ਇਹ ਤਾਂ ਪੈਰ ਹੇਠਾਂ ਇਹਨਾਂ ਦੇ ਬਟੇਰਾ ਆਇਆ ਹੋਇਆ, ਕਿਉਂਕਿ ਵਿਰੋਧੀ ਤੇ ਰਲੀਆਂ ਨੀਤੀਆਂ ਇਹ ਲਾਗੂ ਕਰ ਰਹੇ ਨੇ, ਕਈ ਤਾਂ ਉਦੋਂ ਵੀ ਗਲਤ ਤਰੀਕੇ ਨਾਲ ਕਰ ਰਹੇ ਨੇ, ਇਸ ਕਰਕੇ ਉਹ ਵਿਰੋਧ ਕਰਨੇ ਯੋਗ ਵੀ ਹੈ ਨਹੀਂ। ਵਿਰੋਧੀ ਧਿਰਾਂ ਨੇ ਉਹਨਾਂ ਕੋਲੇ ਕਿਹੜਾ ਮੁੱਦਿਆਂ ਦੀ ਸਿਆਸਤ ਹੈਗੀ ਆ? ਜੇ ਕੋਈ ਇੱਕ ਅੱਧਾ ਮਸਲਾ ਛੱਡਦਾ। ਹੁਣ ਤੁਸੀਂ ਇਹ ਸੁਣੋ ਜੀ ਵੀ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ ਪੰਜ ਲੱਖ ਦੇਵਾਂਗੇ। ਪਹਿਲੀ ਗੱਲ ਇਹਦੇ ਵਿੱਚ ਵੀ ਇੱਕ ਗੱਲ ਲੁਕੀ ਪਈ ਆ, ਸਰਬਸੰਮਤੀ ਨਾਲ ਜਿਹੜੇ aam aadmi party ਨੇ ਹਮਾਇਤੀ ਚੁਣੀਆਂ ਜਾਣਗੀਆਂ, ਕਿਉਂਕਿ ਇੱਕ ਖਿਆਲ ਆ ਜਾਂਦਾ ਵੀ ਯਾਰ ਉਹ ਬੰਦੇ ਚੁਣੋ ਜਿਹਦਾ ਸਰਕਾਰ ਨਾਲ ਰਾਬਤਾ ਠੀਕ ਆ। ਉਹ ਤਾਂ ਚੰਗੀ ਗੱਲ ਆ ਸਰਬਸੰਮਤੀ ਨਾਲ ਹੋਣਾ, ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਸਰਕਾਰ ਕਹਿੰਦੀ ਇਹ ਦੇਵਾਂਗੇ, ਅਸੀਂ ਸਟੇਡੀਅਮ ਦੇ ਦਾਂਗੇ। ਹੁਣ ਦੇਖੋ ਜੀ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ ਪੰਜਾਬ 'ਚ। ਇਹਦੇ ਜਦੋਂ ਇਹ ਐਮਪੀ ਵੇਲੇ ਸੀ ਉਦੋਂ ਵੀ ਇਹਨੇ ਸੰਗਰੂਰ ਐਲਾਨ ਕੀਤਾ ਸੀ ਤੇ ਪਿੰਡਾਂ ਵਾਲਿਆਂ ਨੇ ਘੇਰਿਆ ਸੀ ਵੀ ਲਿਆ ਸਾਡਾ ਪੰਜ ਲੱਖ। ਮਤਲਬ ਤੁਸੀਂ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਵੀ ਕੇਰਾਂ ਚੋਣ ਲੁੱਟਣੀ ਐਲਾਨ ਕਰ ਦਿਓ। ਜਲੰਧਰ ਐਲਾਨ ਕਰਤਾ ਹਜ਼ਾਰ ਦੀ ਥਾਂ ਬੀਬੀਆਂ ਨੂੰ ਗਿਆਰਾਂ ਸੌ ਦੇ ਦਾਂਗੇ। ਮਤਲਬ ਦੇਵੋਗੇ ਕਿੱਥੇ ਨਾ? ਕੋਈ ਰੋਡ ਮੈਪ ਤਾਂ ਸਾਹਮਣੇ ਰੱਖੋ ਨਾ ਤੁਸੀਂ। ਇਹ ਸਵਾਲ ਇਹੀ ਸੀ ਨਾ, ਮੁੱਦਿਆਂ ਦੀ ਸਿਆਸਤ ਕਰੋ, ਉਹਦਾ ਰੋਡ ਮੈਪ ਰੱਖੋ। ਸੁਪਰੀਮ ਕੋਰਟ 'ਚ ਵੀ ਇੱਕ ਵਾਰ ਇਹ ਮਸਲਾ ਆਇਆ, ਉਹਨਾਂ ਨੇ ਵੀ ਕਿਹਾ ਇਹ ਗੱਲ ਆ ਜਿਹੜੀ, ਕਿਉਂਕਿ ਮੈਨੀਫੈਸਟੋ ਸੀ ਜਿਹੜਾ ਚੋਣ ਮੈਨੀਫੈਸਟੋ, ਇਹ ਮੰਗ ਉੱਠੀ ਸੀ ਇਹਨੂੰ ਕਾਨੂੰਨੀ ਦਸਤਾਵੇਜ਼ ਬਣਾਓ। ਇਹ ਮੈਨੀਫੈਸਟੋ ਤੋਂ ਭੱਜ ਕੇ ਗਰੰਟੀਆਂ ਤੇ ਆ ਗਏ, ਮੋਦੀ ਕੀ ਗਰੰਟੀ ਹੈ, ਕੇਜਰੀਵਾਲ ਕੀ ਗਰੰਟੀ ਹੈ, bhagwant mann ਕੀ ਗਰੰਟੀ ਹੈ। ਜਾਣੀ ਇੱਕ ਨਵਾਂ ਸ਼ੋਸ਼ਾ ਛੱਡਦੇ ਨੇ, ਲੋਕ ਉੱਪਰ ਝਾਕਦੇ ਨੇ, ਇਹ ਹੇਠੋਂ ਵੋਟਾਂ ਵਾਲਾ ਖੀਸਾ ਵੱਢ ਕੇ ਗਾਹਾਂ ਤੁਰਦੇ ਬਣਦੇ ਨੇ।
ਹੁਣ ਪੰਚਾਇਤੀ ਚੋਣਾਂ ਤੋਂ ਪਹਿਲਾਂ ਜਿਹੜੀ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ ਗੱਲਾਂ ਹੋਈਆਂ, ਜਿਵੇਂ ਪੰਜ ਲੱਖ ਰੁਪਏ ਦੇਣ ਦਾ ਐਲਾਨ ਹੋਣਾ, ਉਹ ਇਹ ਵੀ ਮੁੱਖ ਮੰਤਰੀ ਖੁਦ ਮੰਨ ਗਏ, ਕਹਿੰਦੇ ਕਿ ਪਹਿਲਾਂ ਕਿਸੇ ਨੇ ਪਾਰਟੀ ਦੇ ਚਿੰਨ੍ਹ ਤੇ ਭਾਵੇਂ ਚੋਣ ਨਹੀਂ ਲੜੀ ਪੰਚ ਸਰਪੰਚ ਨੇ, ਪਰ ਅਸੀਂ ਉਹ ਫਾਹਾ ਹੀ ਵੱਢਤਾ, ਹੁਣ ਨਾ ਉਹ ਰਹੇਗਾ ਮੱਦ ਤੇ ਨਾ ਹੀ ਕੋਈ ਲੜ ਸਕੇਗਾ ਚੋਣ। ਉਹ ਵੀ ਕਹਿੰਦੇ ਸੋਧ ਕਰ ਦਿੱਤੀ ਅਸੀਂ।
ਨਹੀਂ, ਅਸਲ ਦੇ ਵਿੱਚ ਮੈਨੂੰ ਤਾਂ ਸਮਝ ਨਹੀਂ ਆਈ ਵੀ ਸੋਧ ਇਹਨਾਂ ਨੇ ਕੀ ਕੀਤੀ ਹੈ, ਕਿਉਂਕਿ ਸੋਧ ਇਹ ਕਰਨ ਜ਼ਿਲ੍ਹਾ ਪ੍ਰੀਸ਼ਦਾਂ ਤੇ, ਬਲਾਕ ਸੰਮਤੀਆਂ ਤੇ, ਆਪਣੀਆਂ ਸ਼ਹਿਰਾਂ ਦੀਆਂ ਕੌਂਸਲ ਕੌਂਸਲਾਂ ਤੇ, ਉੱਥੇ ਕਰਨ ਵੀ ਕੋਈ ਚੋਣ ਆ ਜਿਹੜੀ ਸਥਾਨਕ ਸਰਕਾਰਾਂ ਦੇ ਮਹਿਕਮੇ ਦੀ ਕੋਈ ਵੀ ਚੋਣ ਕਿਸੇ ਪਾਰਟੀ ਨਿਸ਼ਾਨ ਤੇ ਨਹੀਂ ਲੜੀ ਜਾਊਗੀ। ਪੰਚਾਇਤਾਂ ਵਾਲੀ ਤਾਂ ਪਹਿਲਾਂ ਹੀ ਨਹੀਂ ਲੜਦੇ। ਠੀਕ ਹੈ, ਚਾਹੇ ਪਤਾ ਹੁੰਦਾ ਵੀ ਆ ਕਿਹੜੀ ਪਾਰਟੀ ਨਾਲ ਆ ਧੜੇਬੰਦੀ ਇਹਨਾਂ ਨੇ ਬਣਾਈ ਹੋਈ ਆ ਪਿੰਡਾਂ 'ਚ, ਪਰ ਮੈਨੂੰ ਨਹੀਂ ਸਮਝ ਆਈ ਵੀ ਇਹਨਾਂ ਨੇ ਕੀ ਨਵੀਂ ਗੱਲ ਕਰਤੀ, ਕਿਹਦਾ ਫਾਹਾ ਵੱਢਤਾ। ਜਿੰਨਾ ਜਿੰਨਾ ਕੁ ਮੈਂ ਜਾਣਦਾ ਪੰਚਾਇਤਾਂ ਦਾ ਤਾਂ ਰੌਲਾ ਹੀ ਨਹੀਂ ਰਿਹਾ ਪਹਿਲਾਂ ਕੁਛ। ਹਾਂ, ਇਹ ਉਦੋਂ ਗੱਲ ਇਹ ਉੱਠਦੀ ਸੀ ਵੀ ਪਾਰਟੀਆਂ ਦੀਆਂ ਪੰਚਾਇਤਾਂ ਨਾ ਚੁਣੋ, ਪਿੰਡ ਦੀਆਂ ਪੰਚਾਇਤਾਂ ਚੁਣੋ, ਜੋ ਵੀ ਚੰਗੇ ਬੰਦੇ ਲੱਗਦੇ ਨੇ।
ਇੱਕ ਚੈਲੰਜ ਹੋਰ ਵੀ ਹੈ ਵਿਧਾਇਕਾਂ ਦੇ ਸਾਹਮਣੇ, ਖਾਸ ਕਰਕੇ ਜਿਹੜੇ ਸੱਤਾ ਧਿਰ ਦੇ ਵਿਧਾਇਕ ਹੈ, ਚਾਹੇ ਉਹ ਗਿਣਤੀ ਬਾਨਵੇਂ ਕਿ ਤਰਾਨਵੇਂ ਕਿ ਇਕਾਨਵੇਂ, ਵੱਧਦੀ ਘਟਦੀ ਰਹਿਣੀ ਹੈ। ਤਾਂ ਉਸ ਦੇ ਵਿੱਚ ਇਹ ਹੈ ਕਿ ਇੱਕ ਵਿਧਾਇਕ ਦਾ ਮਸਲਾ ਸਾਹਮਣੇ ਆਇਆ, ਅਟਾਰੀ ਵਾਲੇ ਵਿਧਾਇਕ ਜਿਹੜੇ ਏਡੀਸੀ ਸੀ ਪਹਿਲਾਂ ਜਸਵਿੰਦਰ ਸਿੰਘ, ਉਹ ਚੇਤਨ ਸਿੰਘ ਜੌੜਾ ਮਾਜਰਾ ਦਾ ਉਹਨਾਂ ਨੇ ਪਹਿਲਾਂ ਵਿਧਾਨ ਸਭਾ ਦੇ ਸਦਨ 'ਚ ਹੀ ਦੱਸਤਾ, ਕਹਿੰਦੇ ਇਹਨਾਂ ਨੇ ਇਸ਼ਾਰਾ ਕਰਕੇ ਕਹਿ ਦਿੱਤਾ ਕਿ ਜਾਓ, ਉਹ ਕਹਿੰਦੇ ਮੇਰੀ ਤੇ ਇਹ ਸੁਣੀ ਨਹੀਂ ਗਈ।
ਨਹੀਂ, ਇੱਕ ਤਾਂ ਚੰਗੀ ਗੱਲ ਆ ਵੀ ਇਸ ਵਾਰ ਨਾ aam aadmi party ਦੇ ਕਈ ਬੰਦਿਆਂ ਨੇ ਸਵਾਲ ਉਠਾਏ ਨੇ। ਕੰਵਰ ਵਿਜੇ ਪ੍ਰਤਾਪ ਨੇ ਤਾਂ ਸਿਰ ਹੀ ਲਾਤੀ ਗੱਲ। ਪ੍ਰਗਟ ਸਿੰਘ ਨੇ ਵਿਰੋਧੀ ਧਿਰ ਹੁੰਦੇ ਜਿੰਨੇ ਸਲੀਕੇ ਨਾਲ ਸਵਾਲ ਉਹਨੇ ਉਭਾਰੇ, ਉਹ ਵੀ ਆਪਦੇ ਆਪ 'ਚ ਬਹੁਤ ਵਧੀਆ ਗੱਲ ਆ। ਈਵਨ ਪਠਾਨ ਮਾਜਰਾ, ਉਹ ਤੇ ਸੌ ਦੋਸ਼ ਲੱਗਦੇ ਨੇ, ਉਹਨੇ ਇੰਤਕਾਲਾਂ ਤੇ ਗਰਦੌਰੀਆਂ ਦਾ ਮਸਲਾ ਉਠਾਇਆ। ਗੱਲ ਤਾਂ ਇਹ ਸਰਕਾਰ ਵੱਲੋਂ ਜਵਾਬ ਕੀ ਆ? ਜੇ ਜੇ ਤੁਸੀਂ ਏਐਸਆਈ ਤੱਕ ਆਪਦੇ ਆਪ ਨੂੰ ਸੀਮਤ ਰੱਖਣਾ ਤੇ ਉਹ ਜਿਹੜੀਆਂ ਇੰਟਰਵਿਊਆਂ ਹੋਈਆਂ, ਉਹ ਸਵਾਲ ਉਠਾਇਆ ਨਾ ਵੀ ਜਿਹੜਾ ਜਿਹੜੇ ਐਸਪੀ ਦੇ ਫੋਨ ਨਾਲ ਹੋਏ ਇੰਟਰਵਿਊ, ਉਹਨੇ ਤਾਂ ਤੁਸੀਂ ਉਂਗਲ ਨਹੀਂ ਲਾਈ। ਹੇਠਾਂ ਏਐਸਆਈ ਜਾਂ ਡੀਐਸਪੀ ਜਾਂ ਫਲਾਨਾ, ਉਹ ਉਹਨਾਂ ਦੀਆਂ ਬਦਲੀਆਂ ਕਰਤੀਆਂ ਜਾਂ ਸਸਪੈਂਡ ਕਰਤੇ। ਜਾਣੀ ਤੁਸੀਂ ਤੁਸੀਂ ਇਹ ਦੇਖੋ, ਇਹ ਇਹਨਾਂ ਨੇ ਸ਼ੁਰੂ ਕੀਤੀ ਸੀ ਸਕੈਂਡਲਾਂ ਦੀ ਜਾਂਚ। ਜਦੋਂ ਸਕੈਂਡਲ ਦੀ ਜਾਂਚ ਹੁੰਦੀ ਹੈ, ਉਹ 'ਚ ਅਫਸਰ ਵੀ ਫਸਦੇ ਨੇ, ਕਿਉਂਕਿ ਅਫਸਰਾਂ ਤੋਂ ਬਿਨਾਂ ਕੋਈ ਸਕੈਂਡਲ ਹੁੰਦਾ ਨਹੀਂ। ਉਹ ਸਾਧੂ ਸਿੰਘ ਧਰਮਸੋਤ ਫਸਿਆ, ਆਸ਼ੂ ਫਸਿਆ, ਫਿਰ ਇੱਕ ਅਫਸਰ ਫਸਿਆ ਲੁਧਿਆਣੇ ਦਾ। ਅਫਸਰਾਂ ਨੇ ਦਬਾਅ ਪਾ ਲਿਆ ਵੀ ਜੇ ਇਹ ਰਾਹ ਪੈਣਾ ਜੀ, ਫਿਰ ਸਾਡੇ ਹੱਥ ਖੜੇ ਆ, ਤੁਸੀਂ ਆਮਦਨ ਤੋਂ ਵੱਧ ਜਾਇਦਾਦ ਵਾਲਾ ਚੱਕਰ ਫਰੋਲੋ ਇਹਨਾਂ ਦਾ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ। ਹੋਈ ਆ ਕਿਸੇ ਅਫਸਰ ਖਿਲਾਫ ਕਾਰਵਾਈ? ਜਿਹੜੇ ਥਾਣੇ 'ਚ ਚਿੱਟਾ ਫੜਿਆ ਗਿਆ ਉਹਦੀ ਜਵਾਬਦੇਹੀ ਹੋਊ। ਜਵਾਬਦੇਹੀ ਤਾਂ ਪ੍ਰਸ਼ਾਸਨ ਦੀ ਨਹੀਂ ਹੈ ਕਿਸੇ ਦੀ, ਜਵਾਬਦੇਹੀ ਤਾਂ ਡੀਜੀਪੀ ਦੀ ਨਹੀਂ ਹੈ ਕਦੇ। ਦੋ ਸਾਲ ਤੋਂ ਵੱਧ ਸਮਾਂ ਕਾਰਜਕਾਰੀ ਡੀਜੀਪੀ ਚੱਲ ਰਿਹਾ ਜੀ ਤੁਸੀਂ, ਇਹਦਾ ਮਤਲਬ ਸੈਂਟਰ ਆ ਜਿਹੜਾ ਉਹਦੇ ਨਾਲ ਮਿਲੀ ਭੁਗਤ ਆ, ਕੋਈ ਉਸ ਤਰ੍ਹਾਂ ਦੀ ਕਮਾਂਡ ਇਹ ਨਹੀਂ। ਇੱਕ ਹੁੰਦੀ ਆ ਕਾਮਨ ਕਮਾਂਡ, ਕਾਮਨ ਕਮਾਂਡ ਤਾਂ ਪੋਲੀਟੀਕਲ ਤੁਹਾਡੀ ਜਿੰਨੀ ਸਪਸ਼ਟਤਾ ਹੋਊ ਉਹਦੇ ਨਾਲ ਹੁੰਦੀ ਆ। ਹੁਣ ਤਾਂ ਇਹ ਬਣ ਗਿਆ ਨਾ ਵੀ ਜਿਹਨੇ ਲਾਈ ਗੱਲੀ ਉਹਦੇ ਨਾਲ ਤੁਰ ਚੱਲੀ, ਕੋਈ ਦਿੱਲੀ ਵੱਲ ਝਾਕਦਾ, ਕੋਈ ਕਿੱਧਰ ਨੂੰ ਝਾਕਦਾ, ਕੋਈ ਕਿੱਧਰ ਨੂੰ ਝਾਕਦਾ। ਜੇ ਕੰਵਰ ਵਿਜੇ ਪ੍ਰਤਾਪ ਨੇ ਜੋ ਗੱਲਾਂ ਰੱਖੀਆਂ ਵੀ ਪੁਲਿਸ ਦਾ ਨੈਕਸਸ ਐ ਟੁੱਟੂ, ਉਹ ਠੀਕ ਆ, ਉਹਦੀ ਗੱਲ ਵੀ ਠੀਕ ਹੋ ਸਕਦੀ ਆ, ਪਰ ਰਵਾਇਤ ਇਹ ਆ ਜਦੋਂ ਕੋਈ ਥਾਣੇਦਾਰ ਬਦਲਦਾ ਨਾ ਕਿਸੇ ਥਾਣੇ ਚੋਂ, ਜਿਹੜਾ ਨਵੇਂ ਥਾਣੇਦਾਰ ਆਉਂਦਾ ਉਹਨੂੰ ਆਪਣੀ ਫਾਈਲ ਫੜਾ ਕੇ ਜਾਂਦਾ। ਜਿਵੇਂ ਆ ਪਾਰਟੀਆਂ ਨੇ ਨਾ ਉੱਤਰ ਕਾਟੋ ਮੈਂ ਚੜ੍ਹਾਂ, ਫਾਈਲ ਬਦਲ ਲੈਂਦੀਆਂ ਨੇ ਇੱਕ ਦੂਜੇ ਨਾਲ, ਉਹ ਦੱਸ ਕੇ ਜਾਂਦਾ ਮੁਖਬਰ ਕਿਹੜੇ ਨੇ, ਸਮਗਲਰ ਕਿਹੜੇ ਨੇ, ਅਮਲੀ ਕਿਹੜੇ ਨੇ, ਭਰੋਸੇਯੋਗ ਕਿਹੜੇ ਨੇ, ਸਰਕਾਰ ਵਿਰੋਧੀ ਜਾਂ ਪੁਲਿਸ ਵਿਰੋਧੀ ਕਿਹੜੇ ਨੇ। ਸੋ ਇਸ ਕਰਕੇ ਇਕੱਲੀਆਂ ਬਦਲੀਆਂ ਨਾਲ ਨੈਕਸਸ ਨਹੀਂ ਟੁੱਟਣਾ, ਮਤਲਬ ਇਹਦੇ ਖਾਤਰ ਵੱਡੇ ਫੈਸਲੇ ਲੈਣ ਦੀ ਲੋੜ ਆ, ਪ੍ਰਸ਼ਾਸਨ ਨੂੰ ਜਵਾਬਦੇਹ ਬਣਾਉਣ ਦੀ ਲੋੜ ਆ। ਜਵਾਬਦੇਹ ਨਹੀਂ ਜਦੋਂ ਤੱਕ ਤੁਸੀਂ ਬਣਾਉਂਦੇ ਨਾ ਜੀ, ਉਦੋਂ ਤੱਕ ਬਦਲੀਆਂ ਨਾਲ ਕੀ ਹੋ ਜੂ ਜੀ? ਮਤਲਬ ਵੱਡੇ ਅਫਸਰਾਂ ਦੀਆਂ ਬਦਲੀਆਂ ਨਾਲ ਕੋਈ ਫਰਕ ਪੈਂਦਾ ਹੀ ਨਹੀਂ। ਯਾਨੀ ਪੂਰਾ ਤੁਸੀਂ ਜਿਹਨੂੰ ਆਪਾਂ ਕਹਿੰਦੇ ਆ ਇੱਕ ਪੂਰਾ ਫਰੇਮਵਰਕ ਦਿਓ, ਅੱਕਾਂ 'ਚ ਡੰਡੇ ਮਾਰ ਕੇ ਗੱਲਾਂ ਨਹੀਂ ਬਣਨੀਆਂ। ਸਰਕਾਰ ਨੂੰ ਇਹ ਸੂਤ ਆਉਂਦਾ ਜੀ, ਚੁਟਕਲੇ ਬਾਜ਼ ਸਿਆਸਤ ਆ, ਚੁਟਕਲੇ ਸੁਣਾਈ ਜਾਂਦੀ ਆ, ਜਵਾਬਦੇਹੀ ਹੈ ਨਹੀਂ।
ਪੰਚਾਇਤਾਂ ਨਾਲ ਸੰਬੰਧਿਤ ਇੱਕ ਦਿਲਚਸਪ ਗੱਲ ਅੰਦਰ ਦੇਖਣ ਨੂੰ ਵੀ ਮਿਲੀ ਸੀ, ਜਦੋਂ ਤ੍ਰਿਪਤ ਰਜਿੰਦਰ ਬਾਜਵਾ ਕਹਿੰਦੇ ਮੁੱਖ ਮੰਤਰੀ ਨੂੰ ਕਿ ਇਸ ਵਾਰੀ ਨਾ ਕਿਸੇ ਦੇ ਕਾਗਜ਼ ਨਾ ਰੱਦ ਹੋਣੇ ਵੀ ਯਕੀਨੀ ਬਣਾਇਓ, ਤੇ ਮੁੱਖ ਮੰਤਰੀ ਨੇ ਨਾਲ ਦੇ ਨਾਲ ਜਵਾਬ ਦਿੱਤਾ, ਕਹਿੰਦੇ ਤੁਹਾਡੇ ਵਾਲਾ ਫਾਰਮੂਲਾ ਨਹੀਂ ਚੱਲਣਾ, ਇੱਥੇ ਕਿਸੇ ਦੇ ਕਾਗਜ਼ ਰੱਦ ਨਹੀਂ ਹੁੰਦੇ।
ਚੰਗੀ ਗੱਲ ਆ ਵੈਸੇ, ਮਤਲਬ ਜੇ ਇਹ ਜਿਹੜਾ ਕਾਗਜ਼ ਰੱਦ ਕਰਨ ਵਾਲਾ ਫਾਰਮੂਲਾ ਨਾ ਜੀ, ਇਹ ਆਪਦੇ ਆਪ ਚ ਇਹ ਤਾਂ ਧੌਂਸ ਆ ਨਾ ਜੀ। ਮੈਂ ਤੁਹਾਨੂੰ ਦੱਸਦਾ, ਅਮਲੋਹ ਹਲਕਾ ਅਮਲੋਹ ਹਲਕੇ 'ਚ ਨਾਭੇ ਵਾਲਾ ਕਾਕਾ ਬਵੰਜਾ ਸ਼ਾਇਦ ਬਾਹਠ ਪੰਚਾਇਤਾਂ ਦੇ ਕਾਗਜ਼ ਰੱਦ ਕਰਾ ਕੇ ਸਰਬਸੰਮਤੀ ਨਾਲ ਬਣਾ ਲਈਆਂ, ਫਿਰ ਦਿੱਤਾ ਉਹਨਾਂ ਨੂੰ ਪੰਜ ਪੰਜ ਲੱਖ।
ਜੀ,
ਸੋ ਇਸ ਕਰਕੇ ਇਹਦਾ ਤਰੀਕਾ ਵੀ ਲੱਭਿਆ ਫਿਰ ਲੋਕਾਂ ਨੇ। ਨਾਭੇ ਦੇ ਵਿੱਚ ਲੋਕਾਂ ਨੇ ਫਿਰ ਕੀ ਕੀਤਾ, ਵੀਡੀਓ ਬਣਾਉਣ ਲੱਗ ਗਏ, ਸਾਰੇ ਕਾਗਜ਼ਾਂ ਦੀ ਨਾ ਨੰਬਰਿੰਗ ਲਾ ਕੇ ਵੀਡੀਓ ਬਣਾ ਕੇ ਫੜਾਉਣ ਵੇਲੇ ਦੀ ਵੀਡੀਓ। ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਵਿੱਚੋਂ ਇੱਕ ਕਾਗਜ਼ ਕੱਢ ਕੇ ਵੀ ਆਹ ਤਾਂ ਲਾਇਆ ਨਹੀਂ, ਕਾਗਜ਼ ਰੱਦ ਹੋ ਗਏ। ਸੋ ਇਸ ਕਰਕੇ ਉਹ ਕਹਿੰਦਾ ਤੁਮ ਡਾਲ ਡਾਲ ਹਮ ਪਾਤ ਪਾਤ। ਜੇ ਇਹ ਗਲਤੀਆਂ ਕਰਨਗੇ ਤਾਂ ਲੋਕ ਉਹਨੂੰ ਰੋਕਣ ਦਾ ਰਾਹ ਵੀ ਕੋਈ ਨਾ ਕੋਈ ਤਲਾਸ਼ ਲੈਣਗੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਅਸੀਂ ਗੱਲਬਾਤ ਕੀਤੀ ਹੈ ਸਰਕਾਰ ਦੇ ਲਏ ਜਾ ਰਹੇ ਫੈਸਲਿਆਂ ਦੇ ਉੱਤੇ ਔਰ ਵਿਧਾਨ ਸਭਾ ਦੇ ਅੰਦਰ ਹੋਈਆਂ ਕੁਝ ਅਹਿਮ ਗੱਲਾਂ ਦੇ ਉੱਤੇ। ਤਾਂ ਸਾਨੂੰ ਇਹਨਾਂ ਮਸਲਿਆਂ ਦੇ ਲੈ ਕੇ ਤੁਹਾਡਾ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਮਸਲਿਆਂ ਦੇ ਉੱਤੇ ਲਗਾਤਾਰ ਗੰਭੀਰਤਾ ਦੇ ਨਾਲ ਗੱਲ ਜ਼ਰੂਰ ਹੁੰਦੀ ਰਹੇ।